ਇੱਕ ਗੱਲ ਆ ਜਿਹੜੀ ਨਾ, ਉਹ ਤੁਸੀਂ ਆਪਣੇ ਲੜ ਬੰਨ੍ਹ ਲਓ ਜੇਕਰ ਤੁਸੀਂ ਮੁਰਗੀ ਫਾਰਮ ਦਾ ਕੰਮ ਕਰਦੇ ਆ। ਦੇਖੋ, ਜੇਕਰ ਤੁਹਾਡੇ ਜਾਨਵਰ ਨੂੰ ਕੋਈ ਵੀ ਬਿਮਾਰੀ ਆ ਗਈ ਨਾ, ਉਸ ਤੋਂ ਬਾਅਦ ਉਹਨੂੰ ਠੀਕ ਕਰਨ ਦੇ ਜਿਹੜੇ ਚਾਂਸ ਆ ਬਹੁਤ ਘੱਟ ਜਾਂਦੇ ਆ। 1% ਆ ਜਿਹੜਾ ਚਾਂਸ ਹੁੰਦਾ ਆ ਜੇਕਰ ਤੁਹਾਡੇ ਜਾਨਵਰ ਨੂੰ ਬਿਮਾਰੀ ਆ ਗਈ। ਚਾਹੇ ਤੁਸੀਂ ਕਿੰਨੇ ਵੀ ਵਧੀਆ ਜਿਹੜਾ ਐਕਸਪਰਟ ਆ ਉਹਦੇ ਤੋਂ ਜਾਣਕਾਰੀ ਲੈ ਕੇ ਦੇਖ ਲਿਓ, ਉਹਨੇ ਵੀ ਤੁਹਾਨੂੰ ਇਹੀ ਕਹਿਣਾ ਹੈ ਕਿ ਆਪਣੇ ਜਾਨਵਰ ਨੂੰ ਬਿਮਾਰੀ ਆ ਜਿਹੜੀ ਆਉਣ ਹੀ ਨਾ ਦਿਓ ਤਾਂ ਹੀ ਚੰਗਾ ਆ। ਤੁਸੀਂ ਜਿੰਨੀਆਂ ਮਰਜ਼ੀ ਮਹਿੰਗੀਆਂ ਉਹਨਾਂ 'ਤੇ ਦਵਾਈਆਂ ਵਰਤ ਲਓ, ਜਿਹੜਾ ਜਾਨਵਰ ਆ ਉਹਦੇ ਬਚਣ ਦੇ ਚਾਂਸ 1% ਸਿਰਫ ਰਹਿ ਜਾਂਦੇ ਆ ਜਦੋਂ ਉਹਨਾਂ ਦੇ ਅੰਦਰ ਬਿਮਾਰੀ ਕੋਈ ਆ ਗਈ। ਇਸ ਲਈ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਕਿ ਜਿਹੜੇ ਚਿਕਸ ਨੇ ਉਹਨਾਂ ਨੂੰ ਕੋਈ ਬਿਮਾਰੀ ਨਾ ਲੱਗੇ, ਉਹਦੇ ਲਈ ਤੁਸੀਂ ਕੀ ਕਰਨਾ ਹੈ। ਦੇਖੋ, ਇਹ ਆਪਣੇ ਕੋਲੇ ਹੈਗੀ ਆ ਲਾਲ ਦਵਾਈ, ਠੀਕ ਆ, ਜਿਹਦਾ ਮੈਂ ਪਹਿਲਾਂ ਵੀ ਬਹੁਤ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਆ ਕਿ ਇਹਨੂੰ ਪਾਣੀ ਵਿੱਚ ਘੋਲ ਕੇ ਆਪਣੀਆਂ ਮੁਰਗੀਆਂ ਨੂੰ ਦਿਓ। ਅੱਜ ਆਪਾਂ ਉਹਨਾਂ ਨੂੰ ਘੋਲ ਕੇ ਨਹੀਂ ਦੇਣਾ ਹੈਗਾ, ਇੱਕ ਹੋਰ ਕੰਮ ਕਰਨਾ ਆ ਤੇ ਉਹ ਤੁਸੀਂ ਦੇਖ ਲਿਓ ਵੀ ਆਪਾਂ ਕੀ ਕਰਨ ਲੱਗੇ ਆ, ਠੀਕ ਆ। ਸਭ ਤੋਂ ਪਹਿਲਾਂ ਇਹਨੂੰ ਤੁਸੀਂ ਸਪਰੇਅ ਵਾਲੀ ਜਿਹੜੀ ਬੋਤਲ ਹੁੰਦੀ ਆ ਉਹਦੇ ਵਿੱਚ ਘੋਲ ਲਿਓ, ਠੀਕ ਆ। ਇਹਦਾ ਪਾਣੀ ਦੇਖੋ ਕਿਵੇਂ ਜਾਮਣੀ ਜਿਹਾ ਪਾਣੀ ਹੋ ਗਿਆ ਹੈ। ਬਾਕੀ ਦੀ ਦਵਾਈ ਆਪਾਂ ਰੱਖ ਦਿੰਦੇ ਆ। ਤੇ ਇਹ ਕੋਈ ਬਹੁਤਾ ਮਹਿੰਗਾ ਇਲਾਜ ਨਹੀਂ ਹੈਗਾ। ਜਿਹੜੀ ਇਹ ਲਾਲ ਦਵਾਈ ਆ ਨਾ, ਇਹਨੂੰ ਵੈਸੇ ਕਹਿ ਦਿੰਦੇ ਨੇ ਪੋਟਾਸ਼ੀਅਮ ਪੈਰਾਮੈਗਨੇਟ, ਠੀਕ ਆ। ਤੇ ਇਹ ਕੋਈ ਬਹੁਤੀ ਮਹਿੰਗੀ ਨਹੀਂ ਹੈਗੀ, ਇਹ ਹੈਗੀ ਆ ਸਿਰਫ 10 ਰੁਪਏ ਦੀ, ਠੀਕ ਆ। 10 ਰੁਪਏ ਦੀ ਇਹ ਆ ਜਾਂਦੀ ਹੈ ਤੇ ਇਹਦੇ ਨਾਲ ਕਾਫੀ ਟਾਈਮ ਨਿਕਲ ਜਾਂਦਾ ਆ। ਤੇ ਇਹ ਦਵਾਈ ਬਹੁਤ ਫਾਇਦੇਮੰਦ ਆ, ਚਾਹੇ ਤੁਸੀਂ ਵੱਡੀਆਂ ਮੁਰਗੀਆਂ ਨੂੰ ਦੇ ਦਿਓ, ਠੀਕ ਆ, ਚਾਹੇ ਜਿਹੜੇ ਛੋਟੇ ਬੱਚੇ ਆ ਉਹਨਾਂ ਦੇ ਲਈ ਤੁਸੀਂ ਕੀ ਕਰਨਾ ਹੈ ਉਹ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੱਸਣ ਲੱਗੇ ਆ ਕਿ ਬੱਚੇ ਆ ਜਿਹੜੇ ਕਹਿ ਦਿੰਦੇ ਨੇ ਕਿ ਬੱਚੇ ਸਾਡੇ ਜੀ ਮਰਦੇ ਬਹੁਤ ਨੇ, ਚਿਕਸ ਮਰਦੇ ਬਹੁਤ ਨੇ, ਤੇ ਉਹਦੇ ਲਈ ਆਪਾਂ ਕੀ ਕਰਨਾ ਹੈ। ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਖੁੱਡਾ ਦਿਖਾਉਂਦੇ ਆ ਇਹਨਾਂ ਦੇ ਵਿੱਚ ਜਿੱਥੇ ਆਪਾਂ ਚਿਕਸ ਰੱਖੇ ਹੋਏ ਨੇ। ਸਭ ਤੋਂ ਪਹਿਲਾਂ ਤੁਸੀਂ ਉਹ ਦੇਖੋ, ਇਹ ਦੇਖੋ, ਇਹ ਨੀਚੇ ਆ ਨਾ, ਇੱਥੇ ਥੱਲੇ ਆਪਾਂ ਰੱਖਿਆ ਹੋਇਆ ਇਹਨਾਂ ਨੂੰ, ਤੇ ਇੱਥੇ ਗੰਦ ਦੇਖੋ ਕਿੰਨਾ ਆ, ਠੀਕ ਆ। ਇਹ ਹੁਣ ਮੈਂ ਨਾ ਉੱਪਰ ਜਿਹੜਾ ਉੱਪਰਲਾ ਰੱਖਣਾ ਆ ਇਹਦੇ ਵਿੱਚ ਮੈਂ ਸ਼ਿਫਟ ਕਰਨੀ ਆ। ਇਹਦੇ ਲਈ ਮੈਂ ਕੀ ਕਰਨਾ, ਆਪਾਂ ਨਾ ਸੌਰੀ ਥੋੜ੍ਹਾ ਜਿਹਾ ਕੱਟ ਵੱਜ ਗਿਆ ਵੀਡੀਓ ਦੇ ਵਿੱਚ, ਕਿਉਂਕਿ ਉਹ ਬੱਚਾ ਛੋਟਾ ਜਿਹਾ ਮੇਰੀ ਭਤੀਜੀ ਆ ਜਿਹੜੀ ਵੀਡੀਓ ਬਣਾ ਰਹੀ ਆ ਤੇ ਉਹ ਵਿਚਾਰੀ ਡਿੱਗ ਪਈ ਥੋੜ੍ਹੀ ਜਿਹੀ। ਤੇ ਇਹਨਾਂ ਨੂੰ ਨਾ ਹੁਣ ਆਪਾਂ ਨੀਚੇ ਤੁਸੀਂ ਦੇਖ ਲਿਆ ਵੀ ਕਿੰਨਾ ਗੰਦ ਆ, ਹੁਣ ਆਪਾਂ ਇਹਨਾਂ ਨੂੰ ਉੱਥੇ ਸ਼ਿਫਟ ਕਰਨਾ। ਸ਼ਿਫਟ ਕਰਨ ਤੋਂ ਪਹਿਲਾਂ ਆਪਾਂ ਕੀ ਕਰਨਾ, ਇਹ ਜਿਹੜੀ ਲਾਲ ਦਵਾਈ ਆ ਇਹਦੀ ਸਪਰੇਅ ਕਰ ਦੇਣੀ ਆ ਚੰਗੀ ਤਰ੍ਹਾਂ, ਤਾਂ ਕਿ ਇੱਥੇ ਜਿਹੜੇ ਕੀਟਾਣੂ ਨੇ, ਠੀਕ ਆ, ਬੈਕਟੀਰੀਆ ਨੇ ਜਿਹੜੇ ਇਹਨਾਂ ਦੇ ਲਈ ਖਤਰਨਾਕ ਨੇ, ਉਹ ਮਰ ਜਾਣ। ਤੇ ਆਪਾਂ ਪਹਿਲਾਂ ਚੰਗੀ ਤਰ੍ਹਾਂ ਸਪਰੇਅ ਕਰ ਦਈਏ।
ਇੱਦਾਂ ਕਰਕੇ ਤੁਸੀਂ ਸਪਰੇਅ ਕਰ ਦੇਣੀ ਆ, ਠੀਕ ਆ, ਉੱਪਰ ਵੀ। ਤੇ ਇੱਕ ਗੱਲ ਆ ਨਾ ਜਿਹੜੀ ਤੁਸੀਂ ਖਿਆਲ ਰੱਖੋ, ਹੁਣ ਆਪਾਂ ਇਹਨਾਂ ਨੂੰ ਇੱਥੇ ਸ਼ਿਫਟ ਕਰਨਾ ਹੈ, ਕਿਉਂਕਿ ਇੱਥੇ ਪਹਿਲਾਂ ਵੱਡੀਆਂ ਮੁਰਗੀਆਂ ਵੀ ਰਹਿੰਦੀਆਂ ਸੀ, ਤੇ ਇਸ ਲਈ ਸਪਰੇਅ ਆ ਜਿਹੜੀ ਜ਼ਰੂਰੀ ਆ। ਜਿਹੜੀ ਲਾਲ ਦਵਾਈ ਹੁੰਦੀ ਆ ਨਾ, ਇਹ ਜਿਹੜੇ ਬੈਕਟੀਰੀਆ ਆ ਉਹਨੂੰ ਖਤਮ ਕਰਦੀ ਆ। ਇਹ ਪਾਣੀ ਵਿੱਚ ਘੋਲ ਕੇ ਆਪਣੇ ਜਾਨਵਰਾਂ ਨੂੰ ਦਿਓ ਤੇ ਬਹੁਤ ਵਧੀਆ ਰਹਿੰਦੀ ਆ। ਮੇਰੀਆਂ ਮੁਰਗੀਆਂ ਸੁਸਤ ਹੋ ਕੇ ਮਰਦੀਆਂ ਸੀ ਸਰਦੀਆਂ ਦੇ ਵਿੱਚ, ਇਹੀ ਦਵਾਈ ਆਪਾਂ ਵਰਤੀ ਸੀਗੀ। ਤੇ ਮੇਨ ਗੱਲ ਆ ਜਿਹੜੀ 10 ਰੁਪਏ ਦੀ ਦਵਾਈ ਆਈ ਸਿਰਫ ਇਹ। ਮੇਰੇ ਕੋਲੇ ਹਜੇ ਵੀ ਉਹੀ ਦੋ ਡੱਬੀਆਂ ਲੈ ਕੇ ਆਈ ਸੀ ਤੇ ਉਹੀ ਡੱਬੀਆਂ ਚੱਲੀ ਜਾਂਦੀਆਂ ਨੇ, ਠੀਕ ਆ। ਤੇ ਇੱਦਾਂ ਤੁਸੀਂ ਚੰਗੀ ਤਰ੍ਹਾਂ ਸਪਰੇਅ ਕਰਕੇ, ਠੀਕ ਆ, ਇੱਕ ਵਾਰ ਆਪਾਂ ਬਾਹਰ ਵੀ ਸਾਰੀਆਂ ਸਾਈਡਾਂ ਤੇ ਮਾਰ ਦਿੰਦੇ ਆ, ਕਿਉਂਕਿ ਇਹ ਕਿਹੜਾ ਦਵਾਈ ਬਹੁਤ ਜ਼ਿਆਦਾ ਮਹਿੰਗੀ ਆ। ਚਲੋ ਸਪਰੇਅ ਆਪਾਂ ਮਗਰੋਂ ਕਰ ਦਿੰਦੇ ਆ, ਵੀਡੀਓ ਲੰਬੀ ਹੋ ਜਾਣੀ ਆ। ਤੇ ਆਪਾਂ ਤੁਹਾਨੂੰ ਦੱਸ ਦਿੰਦੇ ਆ ਇੱਕ ਵਾਰ ਫੇਰ ਤੋਂ ਕਿ ਆਪਣੇ ਚਿਕਸ ਨੂੰ ਬਿਮਾਰੀ ਆਉਣ ਤੋਂ ਪਹਿਲਾਂ ਹੀ ਬਚਾਅ ਕਰੋ, ਠੀਕ ਆ। ਇੱਕ ਕੰਮ ਤੁਸੀਂ ਹੋਰ ਕਰ ਸਕਦੇ ਆ, ਮੇਰੇ ਕੋਲੇ ਤਾਂ ਇੱਕ ਖੁੱਡਾ ਆ ਇੱਕ ਛੋਟਾ ਜਿਹਾ, ਇਹਦੇ ਵਿੱਚ ਦੋ ਰੱਖਣੇ ਨੇ। ਮੈਂ ਇੱਕ ਦੋ ਦਿਨ ਇਹਨਾਂ ਨੂੰ ਜਿਹੜਾ ਨੀਚੇ ਵਾਲਾ ਰੱਖਣਾ ਉਹਦੇ ਵਿੱਚ ਛੱਡ ਦਿੰਦੀ ਆ ਤੇ ਇੱਕ ਦੋ ਦਿਨ ਉੱਪਰ ਵਾਲੇ ਰੱਖਣੇ ਛੱਡ ਦਿੰਦੀ ਆ। ਹੁਣ ਮੈਂ ਇਹਨਾਂ ਨੂੰ ਉੱਪਰ ਵਾਲੇ ਰੱਖਣੇ ਦੇ ਵਿੱਚ ਕਰ ਦੇਣਾ ਹੈ, ਠੀਕ ਆ, ਜਿਹੜਾ ਉੱਪਰ ਵਾਲਾ ਖਾਨਾ ਆ, ਠੀਕ ਆ। ਇੱਕ ਤਾਂ ਲੈਂਗੁਏਜ ਦੀ ਪ੍ਰੋਬਲਮ ਆ ਥੋੜ੍ਹੀ ਜਿਹੀ, ਸਾਡੇ ਇੱਧਰ ਹੋਰ ਹਿਸਾਬ ਕਿਤਾਬ ਆ, ਕਈ ਜਗ੍ਹਾ ਹੋਰ ਹਿਸਾਬ। ਇੱਥੇ ਨੀਚੇ ਆ, ਹੁਣ ਨੀਚੇ ਗੰਦ ਪੈ ਗਿਆ, ਹੁਣ ਮੈਂ ਇਹਨਾਂ ਨੂੰ ਇੱਥੇ ਸ਼ਿਫਟ ਕਰ ਦੇਣਾ। ਤੇ ਇਹ ਜਿਹੜੀ ਤੂੜੀ ਆ ਇਹ ਮੈਂ ਰੱਖੀ ਹੋਈ ਆ, ਕਿਉਂਕਿ ਜਿਹੜੀ ਤੂੜੀ ਆ ਨਾ ਇਹ ਸਲਾਬ ਚੱਕ ਦਿੰਦੀ ਆ। ਸਲਾਬ ਦੇ ਨਾਲ ਜਿਹੜੀ ਬਿਮਾਰੀ ਪੈਦਾ ਹੁੰਦੀ ਆ ਉਹ ਹੈਗੀ ਅਮੋਨੀਆ ਗੈਸ। ਅਮੋਨੀਆ ਗੈਸ ਦੇ ਕਾਰਨ ਹੀ ਬੱਚੇ ਬਿਮਾਰ ਹੁੰਦੇ ਨੇ। ਜਦੋਂ ਇੱਥੇ ਅਮੋਨੀਆ ਗੈਸ ਪੈਦਾ ਹੋ ਗਈ ਤੇ ਇਹਨਾਂ ਨੇ ਜਿਹੜਾ ਸਾਹ ਆ ਉਹ ਉੱਪਰ ਨੂੰ ਮੂੰਹ ਕਰਕੇ ਲੈਣਾ ਆ, ਮਤਲਬ ਕਿ ਇਹਨਾਂ ਨੂੰ ਔਖਾ ਔਖਾ ਸਾਹ ਆਉਣ ਲੱਗ ਜਾਣਾ ਤੇ ਇਹਨਾਂ ਦੇ ਅੱਖਾਂ ਦੇ ਵਿੱਚ ਪਾਣੀ ਆਉਣ ਲੱਗ ਜਾਣਾ, ਜਿਹਦੇ ਨਾਲ ਬੱਚਾ ਆ ਜਿਹੜਾ ਥੋੜ੍ਹੇ ਦਿਨਾਂ ਦੇ ਵਿੱਚ ਹੀ ਮਰ ਜਾਂਦਾ ਹੈ। ਇਸ ਲਈ ਜੇਕਰ ਤੁਸੀਂ ਸ਼ੈੱਡ ਵਿੱਚ ਵੀ ਰੱਖੇ ਹੋਏ ਨੇ ਤਾਂ ਜੇਕਰ ਤੁਹਾਡੇ ਕੋਲੇ, ਆਪਾਂ ਥੋੜ੍ਹਾ ਜਿਹਾ ਕੈਮਰਾ ਪਿੱਛੇ ਕਰਕੇ ਦਿਖਾਉਂਦੇ ਹਾਂ, ਇੱਦਾਂ ਦੀ ਸ਼ੈੱਡ ਆ ਪਿੱਛੇ, ਨੂਰ ਪੁੱਤ ਪਿੱਛੇ ਕਰਕੇ ਕੈਮਰਾ ਦਿਖਾ, ਉਹ ਉੱਥੇ ਜਾ ਕੇ ਇੱਕ ਵਾਰ ਦਿਖਾ ਦੇ ਸ਼ੈੱਡ ਸਾਰੀ। ਜੇਕਰ ਤੁਹਾਡੇ ਕੋਲੇ ਇੱਦਾਂ ਦੀ ਸ਼ੈੱਡ ਆ, ਤੁਸੀਂ ਉਹਨੂੰ ਹਾਫ ਹਾਫ ਕਰ ਲਓ, ਠੀਕ ਆ। ਬਸ ਆ ਜਾਓ ਹੁਣ। ਤੇ ਤੁਸੀਂ ਇੱਦਾਂ ਦੀ ਸ਼ੈੱਡ ਆ ਤੁਹਾਡੇ ਕੋਲ, ਤੁਸੀਂ ਉਹਨੂੰ ਹਾਫ ਹਾਫ ਕਰ ਲਓ। ਅੱਧੇ ਵਿੱਚ ਤੁਸੀਂ 2-3 ਦਿਨ ਬੱਚੇ ਰੱਖੋ, ਉੱਥੇ ਗੱਭੇ ਤੁਸੀਂ ਜਾਲ ਲਾ ਲਓ ਤੇ ਫਿਰ 2-3 ਦਿਨ ਤੁਸੀਂ ਉਸ ਪਾਸੇ ਸ਼ਿਫਟ ਕਰ ਦਿਓ ਬੱਚਿਆਂ ਨੂੰ, ਤੇ ਬਾਅਦ ਵਿੱਚ ਤੁਸੀਂ ਉੱਧਰ ਦੀ ਸਫਾਈ ਕਰਕੇ, ਠੀਕ ਆ, ਬੱਚਿਆਂ ਨੂੰ ਇੱਧਰ ਸ਼ਿਫਟ ਕਰ ਦਿਓ। ਇੱਦਾਂ ਕਰਕੇ ਤੁਸੀਂ ਥੋੜ੍ਹੇ ਥੋੜ੍ਹੇ ਦਿਨ ਅਲੱਗ-ਅਲੱਗ ਜਗ੍ਹਾ ਰੱਖੋ। ਇੱਕ ਜਗ੍ਹਾ ਬੱਚਿਆਂ ਨੂੰ ਕਦੇ ਵੀ ਨਾ ਰੱਖੋ, ਉਹਦੇ ਨਾਲ ਬਿਮਾਰੀ ਹੁੰਦੀ ਆ। ਕਿਉਂਕਿ ਦੇਖ ਸਕਦੇ ਤੁਸੀਂ ਗੰਦ ਕਿੰਨਾ ਹੈ, ਇਹ ਗੰਦ ਹੁਣ ਇੱਦਾਂ ਨਹੀਂ ਚੱਕਣਾ, ਇੱਥੋਂ ਸਲਾਬ ਆ ਜਿਹੜੀ ਇਹ 2 ਦਿਨਾਂ 'ਚ ਹਟ ਜਾਣੀ ਆ। ਆਪਾਂ ਇੱਥੇ ਹੁਣ ਇਹਨਾਂ ਨੂੰ ਸ਼ਿਫਟ ਕਰ ਦੇਣਾ, ਠੀਕ ਆ। ਤੇ ਇਹਨਾਂ ਇੱਥੇ ਰਹਿਣਗੇ 1-2 ਦਿਨ, ਉਸ ਤੋਂ ਬਾਅਦ ਜਦ ਤੱਕ ਆਪਾਂ ਸਾਫ਼ ਸਫਾਈ ਕਰ ਦੇਣੀ ਤੇ ਇਹਨਾਂ ਨੇ ਥੱਲੇ ਚਲੇ ਜਾਣਾ, ਠੀਕ ਆ। ਚੂਚਾ ਬਾਹਰ ਆ ਗਿਆ ਇੱਕ ਤੇਜ਼ ਵਾਲੇ ਨੇ। ਤੇ ਬਾਕੀ ਹੋਰ ਵੀ ਬਹੁਤ ਗੱਲਾਂ ਨੇ ਜੋ ਮੈਂ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੇ ਵਿੱਚ ਦੱਸਾਂਗੀ ਵੀ ਤੁਸੀਂ ਇਹਨਾਂ ਨੂੰ ਕੀ ਕੀ ਪਾਉਣਾ ਆ, ਹਨਾ। ਤੇ ਉਹ ਬਹੁਤ ਸਸਤਾ ਤੇ ਘਰੇਲੂ ਉਪਾਏ ਹੋਣਗੇ। ਮੈਂ ਕੋਈ, ਕਿਉਂਕਿ ਮੈਂ ਖੁਦ ਨਹੀਂ ਮਹਿੰਗੀਆਂ ਦਵਾਈਆਂ ਵਰਤਦੀ ਹੈਗੀ ਵੀ ਮੈਂ 200, 300, 250 ਦੀ ਦਵਾਈ ਤੁਹਾਨੂੰ ਦੱਸ ਦੇਵਾਂ ਵੀ ਤੁਸੀਂ ਇਹ ਪਾਓ। ਮੈਂ ਉਹ ਸਹੀ ਨਹੀਂ ਸਮਝਦੀ ਉਸ ਚੀਜ਼ ਨੂੰ, ਕਿਉਂਕਿ ਫਿਰ ਉਹਦੇ ਵਿੱਚ ਕਮਾਈ ਹੈ ਨਹੀਂ ਗੀ, ਠੀਕ ਆ। ਫਿਰ ਤਾਂ ਆਪਾਂ ਇਹਨਾਂ ਦੇ ਦਵਾਈਆਂ ਦਾ ਜਿਹੜਾ ਖਰਚਾ ਹੈ ਉਹੀ ਨਹੀਂ ਆਪਣੇ ਤੋਂ ਪੂਰਾ ਹੋਣਾ ਹੈਗਾ। ਤੇ ਬਾਕੀ ਹੁਣ ਅੱਜ ਆਪਾਂ ਇਹਨਾਂ ਨੂੰ ਉੱਪਰ ਸ਼ਿਫਟ ਕਰ ਦੇਣਾ ਤੇ ਇੱਥੇ ਦੀ ਕਰ ਦੇਣੀ ਸਫਾਈ। ਆਪਾਂ ਵੈਸੇ ਕਿਤੇ ਆਏ ਸੀਗੇ ਤੇ ਫਿਰ ਆਪਾਂ ਸੋਚਿਆ ਵੀ ਪਹਿਲਾਂ ਇਹ ਕੰਮ ਕਰੀਏ, ਤੇ ਪਹਿਲਾਂ ਆਪਾਂ ਆਉਣ ਤੋਂ ਪਹਿਲਾਂ ਕਰਨਾ ਸੀ, ਜਾਣ ਤੋਂ ਪਹਿਲਾਂ ਕਰਨਾ ਸੀ, ਉਹ ਡਿੱਗ ਪਿਆ। ਤੇ ਬਾਕੀ ਤੁਹਾਨੂੰ ਜਾਣਕਾਰੀ ਵਧੀਆ ਲੱਗਦੀ ਹੁੰਦੀ ਆ, ਹੁਣ ਮੈਨੂੰ ਟਾਈਮ ਲੱਗ ਜਾਣਾ ਤੇ ਵੀਡੀਓ ਹੋ ਜਾਣੀ ਲੰਬੀ। ਬਾਕੀ ਤੁਹਾਨੂੰ ਜਾਣਕਾਰੀ ਵਧੀਆ ਲੱਗਦੀ ਹੁੰਦੀ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਮੇਰੀ ਭਤੀਜੀ 8 ਸਾਲ ਦੀ ਮੁਸਕਰਾ ਰਹੀ ਆ, ਮੇਰਾ ਵੀ ਹਾਸਾ ਕਢਾ ਰਹੀ ਆ। ਚਲੋ ਧੰਨਵਾਦ ਜੀ।